ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਟਿਆਲੇ ਵਿੱਚ ਮੀਟਿੰਗ ਕੀਤੀ ਹੈ ਜੀ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ, ਜਿਹਦੇ ਵਿੱਚ ਸਾਡੇ ਡਿਪਟੀ ਕਮਿਸ਼ਨਰ, ਏਡੀਸੀ ਯੂਡੀ ਔਰ ਐਸਐਸਪੀ, ਐਸਪੀ ਐਂਡ ਡੀਐਫਸੀ ਔਰ ਸਾਰੇ ਇਹਦੇ ਜਿੰਨੇ ਵੀ ਹੈਗੇ ਆ, ਜਿੰਨੇ ਪੈਟਰੋਲ ਪੰਪ ਔਰ ਡੀਲਰਸ, ਡੀਜ਼ਲ ਵਾਲੇ ਡੀਲਰਸ ਔਰ ਜਿੰਨੇ ਐਲਪੀਜੀ ਦੇ ਡੀਲਰ ਆ ਔਰ ਜਿੰਨੀਆਂ ਕ- ਕਰਿਆਨਾ ਜਾਂ ਹੋਰ ਜਿੰਨੇ ਵੀ ਆਪਣੀਆਂ ਸ਼ਾਪਸ ਹੈਗੀਆਂ ਔਰ ਡੀਐਫਸੀ ਔਰ ਜਿੰਨਾ ਵੀ, ਤਾਂ ਕਿ ਕਿਸੇ ਕਿਸਮ ਦੀ ਕੋਈ ਪੈਨਿਕ ਰਿਐਕਸ਼ਨ ਨਹੀਂ ਕਰਨਾ, ਕੋਈ ਪੈਨਿਕ ਬਾਇੰਗ ਨਹੀਂ ਕਰਨੀ, ਕਿਸੇ ਨੇ ਕੋਈ ਹੋਰਡਿੰਗ ਨਹੀਂ ਕਰਨੀ। ਔਰ ਸਾਡੇ ਕੋਲੇ ਜਿਹੜੀਆਂ ਐਸੈਂਸ਼ੀਅਲ ਸਪਲਾਈਜ਼ ਹੈਗੀਆਂ, they are in plenty. ਔਰ ਸਾਡੀ ਆਰਮੀ ਜਿਹੜੀ ਹੈਗੀ ਆ, ਉਹ ਦੁਸ਼ਮਣ ਨਾਲ ਬਹੁਤ ਅੱਛੀ ਤਰ੍ਹਾਂ ਡੀਲ ਕਰ ਰਹੀ ਹੈ। ਉਹਨਾਂ ਦੀਆਂ ਜਿਹੜੀਆਂ ਮਿਜ਼ਾਈਲਸ ਜਾਂ ਜਿੰਨੀਆਂ ਵੀ ਉਹਨਾਂ ਦੀਆਂ ਡਰੋਨਸ ਹੁੰਦੀਆਂ, ਉਹਨਾਂ ਨੂੰ ਨਿਊਟਰਲਾਈਜ਼ ਕਰ ਰਹੀ ਆ ਇਨ ਮਿਡ ਏਅਰ ਓਨਲੀ। ਤੇ ਕੋਈ ਕਿਸੇ ਕਿਸਮ ਦਾ ਕੋਈ ਪੈਨਿਕ ਨਹੀਂ ਹੈ, ਸਿਚੁਏਸ਼ਨ ਬਿਲਕੁਲ ਠੀਕ ਹੈਗੀ ਆ। ਇਸ ਤੋਂ ਸਿਵਾਏ ਅਸੀਂ ਅ, ਜਿਹੜਾ ਹੈਗਾ ਇਹਦੇ ਚ ਐਸਓਪੀਜ਼ ਤਿਆਰ ਕੀਤੇ ਆ ਕਿ ਸਾਰਿਆਂ ਨੇ ਜਿਹੜਾ ਮੈਡੀਕਲ ਵਾਲੇ ਜਿਹੜੇ ਡਾਕਟਰਸ ਹੈਗੇ ਆ, ਚਾਹੇ ਉਹ ਆਈਐਮਏ ਦੇ ਆ, ਸਿਵਲ ਸਰਜਨ ਕੋਆਰਡੀਨੇਟ ਕਰਨਗੇ ਔਰ ਡਾਇਰੈਕਟਰ ਪ੍ਰਿੰਸੀਪਲ ਔਰ ਸਾਡੇ ਮੈਡੀਕਲ ਸੁਪਰਡੈਂਟ ਜਿਹੜੇ ਆ ਉਹ ਕੋਆਰਡੀਨੇਟ ਕਰ ਰਹੇ ਆ ਕਿ ਸਾਰੇ ਸਟਾਫ ਨੂੰ ਜਿਹੜੀ ਹੈਗੀ ਆ ਉਹ ਫਸਟ ਏਡ ਦੀ ਔਰ ਐਡਵਾਂਸਡ ਜਿਹੜੇ ਪੈਰਾਮੈਡਿਕਸ ਆ ਉਹਨਾਂ ਨੂੰ ਲਾਈਫ ਐਡਵਾਂਸਡ ਲਾਈਫ ਸਪੋਰਟ ਦੀ ਵੀ ਜਿਹੜੀ ਟ੍ਰੇਨਿੰਗ ਦੇ, ਦੇ ਚੁੱਕੇ ਹਾਂ ਅਸੀਂ। ਔਰ ਜਿਹੜੇ ਹੁਣ ਸਿਵਲ ਡਿਫੈਂਸ ਵਲੰਟੀਅਰਸ ਹੈਗੇ ਆ, ਉਹਨਾਂ ਦਾ ਕੰਮ ਇਹ ਹੋਏਗਾ ਕਿ ਅ, ਜੇ ਕਿਤੇ ਕੋਈ ਬਾਈ ਚਾਂਸ ਕੋਈ ਇਨਸੀਡੈਂਸ ਹੁੰਦੀ ਆ ਜਾਂ ਖਬਰ ਆਉਂਦੀ ਆ, ਕੋਈ ਅਨਆਇਡੈਂਟੀਫਾਈਡ ਕੋਈ ਆਬਜੈਕਟ ਪਿਆ ਹੁੰਦਾ ਕਿਤੇ, ਤਾਂ ਉਹ ਏਰੀਆ ਨੂੰ ਕਾਰਡਨ ਆਫ ਕਰਨਗੇ। ਪੁਲਿਸ ਦੇ ਆਉਣ ਤੋਂ ਪਹਿਲੇ ਡੇਢ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਉਹਨੂੰ ਕਾਰਡਨ ਆਫ ਕਰ ਦੇਣਗੇ। ਔਰ ਜੇ ਕਿਤੇ ਕੋਈ ਫਾਇਰ ਇਨਸੀਡੈਂਸ ਹੁੰਦੀ ਹੈ ਤਾਂ ਉਹ ਫਾਇਰ ਬ੍ਰਿਗੇਡ ਨਾਲ ਕੋਆਰਡੀਨੇਟ ਕਰਕੇ ਔਰ ਜੇ ਕੋਈ ਬੰਦੇ ਰੈਸਕਿਊ ਕਰਨੇ ਆ, ਉਹ ਰੈਸਕਿਊ ਕਰਨਗੇ, ਏਰੀਆ ਨੂੰ ਕਾਰਡਨ ਆਫ ਕਰਨਗੇ। ਔਰ ਉਹਨਾਂ ਨੂੰ ਸਾਰਿਆਂ ਨੂੰ ਫਸਟ ਏਡ ਦੀ ਟ੍ਰੇਨਿੰਗ ਜਿਹੜੀ ਹੈਗੀ ਆ, ਅਸੀਂ ਦੇਣੀ ਸ਼ੁਰੂ ਕਰਤੀ ਆ। ਉਹਨਾਂ ਨੂੰ ਫਸਟ ਏਡ ਦੀ ਟ੍ਰੇਨਿੰਗ ਦੇਵਾਂਗੇ। ਇਸ ਤੋਂ ਸਿਵਾਏ ਉਹ ਅਲੱਗ-ਅਲੱਗ ਮਹਿਕਮਿਆਂ ਦੇ ਨਾਲ, ਸਭ ਤੋਂ ਵੱਡੀ ਗੱਲ ਹੈ ਕਿ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ ਇਸ ਤਰ੍ਹਾਂ ਦੇ ਹਾਲਾਤ ਵਿੱਚ, ਜਿਹੜੇ ਮੌਜੂਦਾ ਹਾਲਾਤ ਹੈ, ਜਿਹੜੇ ਰਿਊਮਰਸ ਹੁੰਦੀਆਂ, ਅਫਵਾਹਾਂ ਹੁੰਦੀਆਂ, ਉਹਦੇ ਬਾਰੇ ਜਿਹੜੀ ਆਥੈਂਟਿਕ ਇਨਫੋਰਮੇਸ਼ਨ ਹੈ ਉਹ ਲੋਕਾਂ ਤੱਕ ਪਹੁੰਚਾਉਣ ਲਈ ਇਹ ਹਰ ਪਿੰਡ ਦੇ ਵਿੱਚ ਜਿਹੜੇ ਹੈਗੇ ਆ ਅਸੀਂ ਬਣਾ ਲਏ ਆ ਗਰੁੱਪ ਜਿਹੜੇ ਹੈਗੇ ਆ, ਉਹਨਾਂ ਦੀ ਟ੍ਰੇਨਿੰਗ ਸ਼ੁਰੂ ਹੋ ਰਹੀ ਆ। ਹਰ ਮਹੱਲੇ ਦੇ ਵਿੱਚ ਗਰੁੱਪ ਬਣਾ ਲਏ ਆ। ਇਹ ਪਟਿਆਲੇ ਵਾਲਾ ਮਾਡਲ ਜਿਹੜਾ ਹੈਗਾ, ਅਸੀਂ ਸਾਰੇ ਪੰਜਾਬ ਦੇ ਵਿੱਚ ਆਉਣ ਵਾਲੇ ਵੀ ਦੋ ਜਾਂ ਤਿੰਨ ਦਿਨ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅਸੀਂ ਲਾਗੂ ਕਰ ਦਾਂਗੇ। ਪੈਰਾਮੈਡਿਕਸ ਦੀ ਸਾਡੀ ਟ੍ਰੇਨਿੰਗ ਸਾਰੇ ਪੰਜਾਬ 'ਚ ਹੋ ਚੁੱਕੀ ਆ ਔਰ ਸਾਰੇ ਹਸਪਤਾਲਾਂ ਦੇ ਵਿੱਚ ਆਪਣੀਆਂ ਡਿਊਟੀਆਂ ਕਰ ਰਹੇ ਆ। ਹੁਣ ਜਿਹੜੇ ਬੱਚੇ ਆ, ਮੈਂ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਅੱਗੇ ਆਓ ਤੇ ਤੁਸੀਂ ਸਿਵਲ ਡਿਫੈਂਸ ਵਲੰਟੀਅਰ ਬਣੋ ਤੇ ਤੁਹਾਨੂੰ ਇਹਦੇ ਕ੍ਰੈਡਿਟ ਪੁਆਇੰਟ ਵੀ ਮਿਲਣਗੇ ਔਰ ਤੁਹਾਨੂੰ ਬਹੁਤ ਕੁਝ ਸਿੱਖਣ ਦਾ ਮੌਕਾ ਮਿਲੇਗਾ ਜ਼ਿੰਦਗੀ ਬਾਰੇ ਜੋ ਹੈ। ਉਹਦੇ ਵਿੱਚ ਤੁਹਾਨੂੰ ਫਸਟ ਏਡ ਦੀ ਟ੍ਰੇਨਿੰਗ ਦਿੱਤੀ ਜਾਏਗੀ, ਐਮਰਜੈਂਸੀ ਰਿਸਪੌਂਸ ਕਿੱਦਾਂ ਕਰਨਾ ਉਹਦੀ ਟ੍ਰੇਨਿੰਗ ਦਿੱਤੀ ਜਾਏਗੀ ਔਰ ਕ੍ਰਾਈਸਿਸ ਮੈਨੇਜਮੈਂਟ ਕਿਸ ਤਰ੍ਹਾਂ ਕਰਨਾ ਔਰ ਲੋਕਾਂ ਦੇ ਵਿੱਚ ਕੋਈ ਹੋਰਡਿੰਗਸ ਨਾ ਕਰਨ, ਲੋਕਾਂ ਦੇ ਵਿੱਚ ਕੋਈ ਪੈਨਿਕ ਨਾ ਹੋਵੇ, ਉਹਨੂੰ ਕਿਸ ਤਰ੍ਹਾਂ ਮੈਨੇਜ ਕਰਨਾ। ਸੋ ਇਹ ਸਾਰੀ ਟ੍ਰੇਨਿੰਗ ਜਿਹੜੀ ਆ ਤੁਹਾਨੂੰ ਉਹ ਦਿੱਤੀ ਜਾਏਗੀ। ਸੋ ਮੈਂ ਸਾਰਿਆਂ ਨੂੰ ਕਹਿੰਦਾ ਜਿਹੜੇ ਯੂਥ ਹੈਗੇ ਆ, they should come forward ਤੇ ਉਹ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ, ਡਿਪਟੀ ਕਮਿਸ਼ਨਰ, ਐਸਐਸਪੀ ਜਾਂ ਸਾਡੇ ਸਿਵਲ ਸਰਜਨ ਦੇ ਨਾਲ ਕੰਟੈਕਟ ਕਰਨ ਤੇ ਅਸੀਂ ਸਾਰੇ ਪੰਜਾਬ ਦੇ ਵਿੱਚ ਟ੍ਰੇਨਿੰਗ ਦੇ ਰਹੇ ਹਾਂ। ਤੇ ਅਸੀਂ ਪੂਰੇ ਆਪਣੀ ਆਰਮੀ ਦੇ ਨਾਲ, ਆਪਣੀਆਂ ਡਿਫੈਂਸ ਫੋਰਸਸ ਦੇ ਨਾਲ, ਏਅਰ ਫੋਰਸ ਨਾਲ, ਨੇਵੀ ਨਾਲ ਔਰ ਆਪਣੇ ਜਿੰਨੇ ਵੀ ਪੁਲਿਸ ਫੋਰਸਸ ਹੈਗੇ ਉਹਨਾਂ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਜੀ ਹਰ ਇੱਕ ਪੰਜਾਬ ਦੇ ਜਿਹੜੇ ਤਿੰਨ ਕਰੋੜ ਬੰਦੇ ਆ ਉਹ ਬਿਲਕੁਲ ਤਿਆਰ ਹੈ ਔਰ ਉਹਨਾਂ ਦੇ ਹੌਸਲੇ ਬੁਲੰਦ ਆ, ਚੜ੍ਹਦੀ ਕਲਾ 'ਚ ਹੈ। ਵਾਹਿਗੁਰੂ ਭਲੀ ਕਰੇਗਾ ਜੀ। ਬਹੁਤ ਬਹੁਤ ਧੰਨਵਾਦ।